ਫਗਵਾੜਾ ਸ਼ਹਿਰ ਦੀ ਸੰਘਣੀ ਵਸੋਂ ਵਾਲੇ ਇਲਾਕੇ ਮਹੱਲਾ ਥਾਣੇਦਾਰਾ ਵਿਖੇ ਚੋਰਾਂ ਵੱਲੋਂ ਦਿਨ ਦਿਹਾੜੇ ਹੀ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਸੂਚਨਾ ਮਿਲੀ ਹੈ। ਚੋਰ ਘਰ ਦੇ ਦਰਵਾਜ਼ੇ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋਏ ਤੇ ਲੱਖਾਂ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਮਹਿਲਾ ਰਿੰਪਲ ਨੇ ਦੱਸਿਆ ਕਿ ਉਹ ਆਪਣੇ ਦੂਸਰੇ ਘਰ 'ਚ ਇੱਕ ਸਮਾਗਮ ਤੇ ਗਏ ਹੋਈ ਸੀ ਤੇ ਜਦੋਂ ਉਹ ਘਰ ਵਾਪਸ ਆਏ ਤਾਂ ਦੇਖਿਆ ਕਿ ਦਰਵਾਜ਼ੇ ਦੇ ਤਾਲੇ ਟੁੱਟੇ ਹੋਏ ਸਨ ਤੇ ਅਲਮਾਰੀ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਉਨ੍ਹਾਂ ਦੱਸਿਆ ਕਿ ਚੋਰ ਉਹਨਾਂ ਦੀ ਅਲਮਾਰੀ ਵਿੱਚੋਂ ਡੇਢ ਲੱਖ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ। ਇਸ ਤੋਂ ਇਲਾਵਾ ਬੁਰਜ ਕੰਧਾਰੀ ਤੋਂ ਆਈ ਰਿਸ਼ਤੇਦਾਰ ਰੋਜੀ ਬਾਲਾ ਨੇ ਦੱਸਿਆ ਕਿ ਚੋਰ ਉਸ ਦਾ ਵੀ ਪਰਸ ਚੋਰੀ ਕਰਕੇ ਲੈ ਗਏ, ਜਿਸ ਵਿੱਚ ਦਸ ਹਜ਼ਾਰ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਸਨ। ਪੀੜਤ ਪਰਿਵਾਰ ਨੇ ਇਸ ਬਾਬਤ ਸੰਬੰਧਤ ਥਾਣੇ ਦੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਰਿੰਪਲ, ਥਾਣੇਦਾਰ ਮਹੱਲਾ।
ਹਾਂਜੀ, ਕਿਹੜੇ ਮੁਹੱਲੇ ਰਹਿੰਦੇ? ਹਾਂ, ਕੀ ਮਾਮਲਾ ਕੀ ਇੱਕ ਜਿਹੜਾ?
ਮਾਮਲਾ, ਅਸੀਂ ਗਏ ਸੀਗੇ, ਮੈਂ ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ, ਅਸੀਂ ਅ- ਉੱਥੇ ਗਏ ਸੀਗੇ ਸਾਢੇ ਕੁ ਗਿਆਰਾਂ ਵਜੇ, ਤਾਂ ਦੋ ਤਿੰਨ ਢਾਈ ਕੁ ਵਜੇ ਅਸੀਂ ਆਏ ਹਾਂ। ਸਾਡੇ ਘੰਟੇ ਵਿੱਚ ਆਉਂਦਿਆਂ ਨੂੰ ਆ ਕੇ ਦੇਖਿਆ ਬਾਹਰਲੇ ਲੋਕ ਖੁੱਲ੍ਹੇ ਹੋਏ ਸੀਗੇ, ਤਾਂ ਚਾਬੀ ਸਾਡੇ ਕੋਲ ਸੀਗੀ। ਤਾਂ ਮੈਂ ਆ ਕੇ ਦੇਖਿਆ, ਮੈਂ ਕਿਹਾ ਮੇਰੇ ਨਾਲ ਛੋਟੀ ਜਿਹੀ ਬੇਟੀ ਆਈ ਸੀ, ਮੈਂ ਕਿਹਾ ਵੀ ਮੈਂ ਅੰਦਰ ਜਾ ਕੇ ਦੇਖਦੀ ਹਾਂ, ਵੀ ਚੱਲ ਤੂੰ ਪਿੱਛੇ ਰਹਿ, ਤਾਂ ਮੈਂ ਦੇਖਾਂ ਅੰਦਰ ਕੁਛ ਮਤਲਬ ਕਿ ਕੋਈ ਬੰਦਾ ਨਾ ਲੁਕਿਆ ਹੋਵੇ। ਮੈਂ ਜਦੋਂ ਆ ਕੇ ਦੇਖਿਆ ਅੰਦਰਲੇ ਸਾਰਾ ਸਮਾਨ ਵੀ ਇੱਥੇ ਖਿਲਰਿਆ ਪਿਆ ਸੀਗਾ ਅਤੇ ਲੋਕ ਟੁੱਟੇ ਹੋਏ ਸੀਗੇ।
ਕੋਈ ਗੋਲਡ ਵਗੈਰਾ ਵੀ ਲੈ ਗਏ?
ਹਾਂਜੀ, ਗੋਲਡ ਵੀ ਲੈ ਕੇ ਗਏ ਆ।
ਕਿੰਨਾ ਗੋਲਡ ਸੀਗਾ ਜੀ?
ਗੋਲਡ ਵੀ ਮੇਰੇ ਚਾਰ ਲੇਡੀਜ਼ ਸੀਗੀਆਂ ਅਤੇ ਚਾਰ ਜੈਂਟਸ ਮੁੰਦੀਆਂ ਸੀਗੀਆਂ, ਇੱਕ ਚੈਨੀ ਸੈੱਟ ਮੇਰਾ ਸੀਗਾ, ਇੱਕ ਦੂਜਾ ਸੈੱਟ ਸੀਗਾ ਅਤੇ ਛੇ ਵੰਗਾਂ ਸੀਗੀਆਂ, ਇੱਕ ਉਹ ਸੀਗਾ।
ਕੋਈ ਕੈਸ਼ ਵਗੈਰਾ ਵੀ ਲੈ ਗਏ?
ਤੇ ਕੋਈ ਕੈ ਕੈਸ਼ ਵੀ ਲੈ ਗਿਆ?
ਹਾਂਜੀ, ਇੱਕ ਲੱਛੀ ਸੀਗੀ, ਇੱਕ ਬ੍ਰੈਸਲੇਟ।
ਕੈਸ਼ ਕਿੰਨਾ ਲੈ ਗਏ ਜੀ?
ਡੇਢ ਦੋ ਲੱਖ ਰੁਪਈਆ ਸੀਗਾ।
ਤੇ ਤੁਹਾਡਾ ਕੁੱਲ ਮਿਲਾ ਕੇ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ?
ਹੁਣ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ ਕਿੰਨਾ।
ਹੂੰ।
ਨਹੀਂ, ਫੇਰ ਵੀ ਲਗਭਗ ਆਈਡੀਆ ਹੋਈ ਜਾਂਦਾ ਕਿ ਇੰਨਾ ਕੁ ਹੋ ਗਿਆ।
ਹੁਣ ਮੈਂ ਇੱਦਾਂ ਕੁਛ ਦੱਸ ਨਹੀਂ ਸਕਦੀ, ਤੁਸੀਂ ਮੈਨੂੰ
ਅਤੇ ਇਸ
ਤੇ ਆਪਣੇ ਇੱਥੇ ਕੋਈ ਕੈਮਰੇ ਵਗੈਰੇ ਬਾਹਰ ਲੱਗੇ ਆ ਕੋਈ ਘਰ ਦੇ ਬਾਹਰ ਜਾਂ ਕੋਈ ਗਲੀ ਦੇ ਵਿੱਚ?
ਮੈਨੂੰ ਕੈਮ ਹਾਂਜੀ, ਕੈਮਰਾ ਲੱਗਾ ਸੀ ਉਹਦੇ ਵਿੱਚ।
ਕੈਮਰਿਆਂ 'ਚ ਆਏ ਕੋਈ ਵਿਅਕਤੀ?
ਇੱਕ ਆਇਆ ਵੀ। ਹਾਂਜੀ, ਉਹਦੇ ਵਿੱਚ ਉਹਨੇ ਟੋਪੀ ਪਾਈ ਹੋਈ ਆ, ਇਹ ਨਹੀਂ ਹੁਣ ਪਤਾ ਕੌਣ ਸੀਗਾ, ਕੋਈ ਕਹਿੰਦੇ ਕਬਾੜੀਆ ਵੀ।
ਤੇ ਕਿੰਨੇ ਨੌਜਵਾਨ ਦਿਖਾਈ ਦਿੰਦੇ ਆ ਉਹਦੇ ਵਿੱਚ?
ਹਾਂਜੀ,
ਕਿੰਨੇ ਨੌਜਵਾਨ?
ਕਿੰਨੇ ਵਿਅਕਤੀ ਸੀਗੇ ਜੀ?
ਇੱਕੋ ਹੀ ਸੀਗਾ, ਅੰਦਰ ਉਹ ਨਿਕਲਦਾ ਦੇਖਿਆ ਉਹਨਾਂ ਨੇ, ਸਾਡੇ ਗੁਆਂਢੀਆਂ ਨੇ।
ਇੱਕ।
ਹੂੰ।
ਅਤੇ ਇਸ ਮਾਮਲੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਲਿਖਾਇਆ, ਰਿਪੋਰਟ ਲਿਖਾਈ ਹੈ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ।
ਤੇ ਕੀ
ਹਾਂਜੀ, ਉਹ 'ਚ ਕਰਕੇ ਗਏ।
ਕੀ ਮੰਗ ਰੱਖਦੇ ਆਪਾਂ?
ਮੰਗ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਸਾਡਾ ਸਾਰਾ ਸਮਾਨ, ਸਾਡੇ ਤਾਂ ਬਹੁਤ, ਅਸੀਂ ਤਾਂ ਲੁੱਟੇ ਗਏ ਆਂਦੇ ਮੈਂ
ਅਤੇ ਤੁ
ਨਹੀਂ, ਜਿੱਦਾਂ ਇਹ ਛੋਟੀਆਂ ਗਲੀਆਂ ਦੇ ਵਿੱਚ ਘਰ ਆ, ਇੱਥੇ ਵੀ ਇੱਦਾਂ ਦੀ ਘਟਨਾ ਹੋਣੀ, ਕੀ ਮੰਗ ਕਰਦੇ?
ਕਹਿੰਦੀ। ਅੱਗੇ ਅਸੀਂ ਕਦੀ ਵੀ ਨਹੀਂ ਹੋਇਆ ਇੱਦਾਂ, ਪਹਿਲੀ ਵਾਰ ਹੋਇਆ ਸਾਡੇ ਨਾਲ ਇਹ ਚਾਂਸ।
ਹੂੰ। ਹੂੰ।
ਹਾਂਜੀ, ਮੇਰਾ ਨਾਂ ਰੋਜੀ ਬਾਲਾ ਆ। ਮੈਂ ਮੈਂ ਬੁਰਜ ਕੰਧਾਰੀ ਤੋਂ ਆਈ ਸੀ ਕੱਲ੍ਹ।
ਹਾਂਜੀ, ਕਿੱਥੋਂ ਆਏ ਆਪਾਂ? ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅੱਜ ਇੱਥੇ ਆਏ ਆ?
ਸਾਡੇ ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ ਅਤੇ ਅਸੀਂ ਅੱਜ ਉੱਧਰ ਚਲੇ ਗਏ, ਮਈਆ ਵਗੈਰਾ ਸੀਗਾ।
ਹੂੰ।
ਅਸੀਂ ਸਾਢੇ ਗਿਆਰਾਂ ਵਜੇ ਗਏ ਹਾਂ, ਤਿੰਨ ਵਜੇ ਵਾਪਸ ਆਏ ਹਾਂ। ਸਾਡੇ ਆਉਂਦਿਆਂ ਨੂੰ ਆਹ ਸਾਰਾ ਕੰਮ ਹੋਇਆ ਪਿਆ ਸੀ ਅਤੇ ਮੈਂ ਰਾਤੀ ਇਹਨੂੰ ਆਪਣਾ ਪਰਸ ਫੜਾਇਆ, ਉਹਦੇ ਵਿੱਚ ਮੇਰੀ ਇੱਕ ਚੇਨ ਸੀਗੀ, ਇੱਕ ਟੋਪਸ ਸੀਗੀ, ਇੱਕ ਸਹਾਰੇ ਸੀ, ਦਸ ਹਜ਼ਾਰ ਰੁਪਈਆ ਕੈਸ਼ ਸੀਗਾ। ਮੈਂ ਇਹਨੂੰ ਫੜਾਤਾ, ਮੈਂ ਕਿਹਾ ਵੀ ਚਲੋ ਆਪਣੇ ਕੋਲ ਸੰਭਾਲ ਲਾ, ਵੀ ਜਾਣਾ ਆਉਣਾ ਪੈਂਦਾ।
ਅਤੇ ਜਦੋਂ ਆਏ ਉਹ ਵੀ ਵਿੱਚ ਹੈ ਨਹੀਂ ਸੀ ਪਰਸ ਦੇ।
ਜਿਹੜੀ ਚੈਨ ਗੋਲਡ ਦੀ ਸੀ?
ਹਾਂਜੀ, ਗੋਲਡ ਦੀ। ਗੋਲਡ ਤਿੰਨ ਕੁ ਤੋਲੇ ਦੀ ਹੋਣੀ ਆ।
ਕਿੰਨੇ ਤੋਲੇ ਦੀ ਸੀ?
ਹਾਂਜੀ ਹਾਂਜੀ।
ਤਿੰਨ ਤੋਲੇ ਦੀ। ਅਤੇ ਕੈਸ਼ ਵਗੈਰਾ ਵੀ ਸੀ?
ਹਾਂਜੀ, ਦਸ ਹਜ਼ਾਰ ਕੈਸ਼ ਸੀਗਾ।
ਦਸ ਹਜ਼ਾਰ ਕੈਸ਼।
ਹਾਂਜੀ।
दस हज़ार कैश एक था, तीन हज़ार उधर भी था ना, जो दूसरे कमरे में से निकाला।
ਹਾਂਜੀ, ਤਿੰਨ ਹਜ਼ਾਰ ਮੇਰਾ ਦੂਸਰੇ ਪਰਸ 'ਚ ਸੀਗਾ, ਉਹ ਪਰਸ ਵੀ ਖੋਲ੍ਹ ਕੇ ਰੱਖਿਆ ਹੋਇਆ ਸੀਗਾ, ਉਹਦੇ 'ਚ ਥੋੜ੍ਹੇ ਖੁੱਲ੍ਹੇ ਪੈਸੇ ਸੀਗੇ।